ਕੌਣ ਹੈ ਇਹ ਸਿੰਗਰ ਜਿਸ ਦੀ ਆਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ? ਬਹੁਤ ਸਾਰੇ ਲੋਕ ਇਸ ਦਾ ਮਜ਼ਾਕ ਉਡਾ ਰਹੇ ਨੇ ਤੇ ਬਹੁਤ ਸਾਰੇ ਲੋਕ ਇਸ ਦੀਆਂ ਤਾਰੀਫਾਂ ਵੀ ਕਰਦੇ ਪਏ ਨੇ। ਸੋ ਜੋ ਮਜ਼ਾਕ ਕਰ ਰਹੇ ਨੇ, ਅਸਲ ਵਿੱਚ ਉਹਨਾਂ ਨੂੰ ਇਸ ਗਾਇਕ ਦਾ ਸੱਚ ਪਤਾ ਹੀ ਨਹੀਂ। ਸੋ ਅੱਜ ਆਪਾਂ ਇਸ ਨਿੱਕੀ ਜਿਹੀ ਵੀਡੀਓ 'ਚ ਇਸ ਗਾਇਕ ਦੀ ਜ਼ਿੰਦਗੀ ਦਾ ਸੱਚ ਤੁਹਾਡੇ ਅੱਗੇ ਰੱਖਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਯਾਰੋ, ਇਸ ਗਾਇਕ ਨੂੰ MC ਬਾਬੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦੇ ਨਾਲ ਹੀ ਇਸ ਨੂੰ ਦਾ ਡੈਫ ਐਂਡ ਮਿਊਟ ਰੈਪਰ ਵੀ ਕਿਹਾ ਜਾਂਦਾ ਹੈ। ਇਹ ਅਫਰੀਕਾ ਦੀ ਇੱਕ ਗਰੀਬ ਕੰਟਰੀ ਕਾਂਗੋ ਦਾ ਰਹਿਣ ਵਾਲਾ ਹੈ, ਪਰ ਅੱਜ ਇਸ ਨੇ ਆਪਣੇ ਦੇਸ਼ ਦਾ ਨਾਮ ਪੂਰੀ ਦੁਨੀਆ ਵਿੱਚ ਉੱਚਾ ਕਰ ਦਿੱਤਾ ਹੈ। ਪਹਿਲਾਂ ਇਸ ਦਾ ਗਾਣਾ ਆਪਣੀ ਕੰਟਰੀ 'ਚ ਬਹੁਤ ਜ਼ਿਆਦਾ ਚੱਲਿਆ ਤੇ ਫਿਰ ਉਸ ਨੂੰ ਸਭ ਤੋਂ ਵੱਧ ਪਿਆਰ ਮਿਲਿਆ ਇੰਡੀਆ 'ਚ। ਜਿਵੇਂ ਤੁਸੀਂ ਜਾਣਦੇ ਹੋ ਕਿ ਰੈਪਰ ਦੀ ਦੁਨੀਆ 'ਚ ਕਈ ਵੱਡੇ ਵੱਡੇ ਸਟਾਰ ਨੇ, ਪਰ ਹੁਣ MC ਬਾਬੇ ਦਾ ਵੀ ਨਾਮ ਵੱਡਾ ਬਣ ਗਿਆ ਏ। ਕਾਫੀ ਲੋਕ ਨਾ MC ਬਾਬੇ ਨੂੰ ਟਰੋਲ ਕਰ ਰਹੇ ਸੀ। ਲੋਕਾਂ ਨੂੰ ਲੱਗਦਾ ਸੀ ਕਿ ਇਹ ਜਾਣ ਬੁੱਝ ਕੇ ਇਵੇਂ ਗਾ ਰਿਹਾ ਏ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਗਾਇਕ ਗੂੰਗਾ ਏ। ਜੀ ਹਾਂ ਦੋਸਤੋ, ਇਹ ਗਾਇਕ ਗੂੰਗਾ ਏ ਤੇ ਬਸ ਉਹ ਅਲੱਗ-ਅਲੱਗ ਆਵਾਜ਼ਾਂ, ਹੱਥਾਂ ਦੇ ਇਸ਼ਾਰਿਆਂ ਅਤੇ ਚਿਹਰੇ ਦੇ ਹਾਵ-ਭਾਵ ਦੀ ਵਰਤੋਂ ਨਾਲ ਹੀ ਰੈਪ ਕਰਦਾ ਏ। MC ਬਾਬਾ ਦੁਨੀਆ ਤੇ ਪਹਿਲਾ ਗੂੰਗਾ ਇਨਸਾਨ ਏ ਜੋ ਗਾਇਕ ਬਣਿਆ ਏ। ਇਸ ਨੇ ਰੈਪ ਦੀ ਦੁਨੀਆ 'ਚ ਇੱਕ ਵੱਖਰਾ ਹੀ ਨਾਮ ਆਪਣੀ ਬੋਲੀ ਤੇ ਸੰਗੀਤ ਨੂੰ ਦਿੱਤਾ ਏ। MC ਬਾਬਾ ਨੂੰ ਡੈਫ ਐਂਡ ਮਿਊਟ ਰੈਪਰ ਇਸ ਕਰਕੇ ਕਿਹਾ ਜਾਂਦਾ ਏ ਕਿ ਨਾ ਹੀ ਉਸ ਨੂੰ ਸੁਣਦਾ ਏ ਤੇ ਨਾ ਹੀ ਉਹ ਬੋਲ ਸਕਦਾ ਏ। ਬਸ ਉਹ ਅਲੱਗ-ਅਲੱਗ ਆਵਾਜ਼ਾਂ ਤੇ ਇਸ਼ਾਰਿਆਂ ਦੇ ਨਾਲ ਹੀ ਗਾਉਂਦਾ ਏ। ਜਿਵੇਂ-ਜਿਵੇਂ ਲੋਕਾਂ ਨੂੰ ਇਸ ਗਾਇਕ ਦਾ ਸੱਚ ਪਤਾ ਲੱਗ ਰਿਹਾ ਏ, ਉਵੇਂ-ਉਵੇਂ ਹੀ ਇਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਏ ਤੇ ਇਸ ਦੀ ਗਾਇਕੀ ਲੋਕਾਂ ਲਈ ਇੱਕ ਮੋਟੀਵੇਸ਼ਨ ਦਾ ਕੰਮ ਕਰਦੀ ਪਈ ਏ। MC ਬਾਬੇ ਦਾ ਇੱਕ ਵੀਡੀਓ ਸੌਂਗ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ, ਜਿਸ ਦੇ 12 ਮਿਲੀਅਨ ਤੋਂ ਵੱਧ ਵਿਊ ਆਏ ਨੇ। MC ਬਾਬਾ ਨੇ ਗੂੰਗਿਆਂ ਲਈ ਤੇ ਹੋਰ ਲੋਕਾਂ ਲਈ ਜੋ ਹਿੰਮਤ ਹਾਰ ਕੇ ਬੈਠੇ ਨੇ ਕਿਸੇ ਨਾ ਕਿਸੇ ਕਮੀ ਤੋਂ, ਉਹਨਾਂ ਲਈ ਇੱਕ ਵੱਡੀ ਮਿਸਾਲ ਬਣਾ ਦਿੱਤੀ ਏ। MC ਬਾਬਾ ਨੇ ਜੋ ਸੌਂਗ ਕੀਤਾ ਏ, ਉਹ ਸੌਂਗ ਉਸ ਦਾ ਆਪਣਾ ਨਹੀਂ ਏ। MC ਬਾਬੇ ਨੇ ਇਸ ਸੌਂਗ ਵਿੱਚ ਫੀਟ ਕੀਤਾ ਹੋਇਆ ਏ। ਜੀ ਹਾਂ, ਇਹ ਸੌਂਗ ਪੈਟਰਨੇ ਮੈਸਟਰੋ ਦਾ ਹੈ। ਸੌਂਗ ਦਾ ਨਾਮ ਹੈ ਉਕੋਲੇਲਾ ਐਪਾ ਯਾ ਨਾਨੀ। ਇਸ ਗਾਣੇ ਦਾ ਮਤਲਬ ਹੈ ਕਿ ਤੁਸੀਂ ਕਿਸ ਦੇ ਲਈ ਰੋਵੋਗੇ। ਯਾਰੋ, ਤੁਹਾਨੂੰ ਦੱਸ ਦਈਏ ਕਿ MC ਬਾਬੇ ਨੇ 2021 ਵਿੱਚ ਸੰਗੀਤ ਇੰਡਸਟਰੀ ਵਿੱਚ ਪ੍ਰਵੇਸ਼ ਕੀਤਾ ਸੀ। ਜੀ ਹਾਂ, ਉਹਨਾਂ ਨੇ ਆਪਣੀ ਸ਼ੁਰੂਆਤ ਗਰੁੱਪ ਲਾ ਬੇਸਰੋਨ ਨਾਲ ਕੀਤੀ ਸੀ। 2023 ਵਿੱਚ MC ਬਾਬਾ ਨੇ ਆਪਣੇ ਕੰਮ ਨੂੰ ਅੱਗੇ ਲਿਜਾਣ ਲਈ ਸੋਚਿਆ ਕਿ ਉਹ ਇਕੱਲਾ ਹੀ ਕੰਮ ਕਰੇਗਾ, ਜਿਸ ਤੋਂ ਬਾਅਦ ਉਹ ਇਕੱਲਾ ਹੀ ਕੰਮ ਕਰਨ ਲੱਗਾ ਤੇ ਅੰਤ ਰੱਬ ਦੀ ਮਿਹਰ ਹੋਈ ਕਿ ਉਸ ਦੀ ਆਵਾਜ਼ ਨੂੰ ਇੱਕ ਵੱਖਰੀ ਪਹਿਚਾਨ ਮਿਲੀ, ਜਿਸ ਨੂੰ ਹੁਣ ਲੋਕ ਬਹੁਤ ਹੀ ਜ਼ਿਆਦਾ ਪਸੰਦ ਕਰ ਰਹੇ ਨੇ ਤੇ MC ਬਾਬਾ ਹੋਰ ਵੀ ਅਪਾਹਜ ਕਲਾਕਾਰਾਂ ਲਈ ਆਸ ਦੀ ਕਿਰਨ ਬਣ ਗਿਆ ਹੈ। MC ਬਾਬਾ ਨੂੰ ਇੰਡੀਆ ਦੇ ਲੋਕ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ ਤੇ ਬਹੁਤ ਸਾਰੇ ਫੋਨਾਂ 'ਚ MC ਬਾਬਾ ਦੀਆਂ ਇਹ ਵੀਡੀਓ ਵਾਇਰਲ ਹੋ ਰਹੀਆਂ ਨੇ। ਪਹਿਲਾਂ ਤਾਂ ਲੋਕ ਇਸ ਦਾ ਮਜ਼ਾਕ ਉਡਾ ਰਹੇ ਸੀ, ਪਰ ਲੋਕ ਹੁਣ ਇਸ ਦੀ ਸਿਫਤ ਕਰ ਰਹੇ ਨੇ। ਸੋ ਯਾਰੋ, ਕਹਿ ਸਕਦੇ ਹਾਂ ਕਿ ਚੰਗੇ ਦਿਨਾਂ ਦਾ ਪਤਾ ਨਹੀਂ ਵੀ ਕਦੋਂ ਆ ਜਾਣ। ਇਹ ਕੁਦਰਤ ਆ, ਕਿਸੇ ਨੂੰ ਕੱਖ ਤੋਂ ਵੀ ਲੱਖ ਕਰ ਦਿੰਦੀ ਏ ਤੇ ਕਿਸੇ ਨੂੰ ਲੱਖ ਤੋਂ ਕੱਖ ਵੀ ਕਰ ਦਿੰਦੀ ਏ। ਸੋ ਕਦੇ ਵੀ ਕਿਸੇ ਚੀਜ਼ ਦਾ ਮਾਣ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਕਦੇ ਹਿੰਮਤ ਹਾਰਨੀ ਚਾਹੀਦੀ ਏ। ਕਦੇ ਵੀ MC ਬਾਬਾ ਦੀ ਕੰਟਰੀ ਨੇ ਸੋਚਿਆ ਨਹੀਂ ਹੋਵੇਗਾ ਕਿ ਇੱਕ ਗੂੰਗਾ ਤੇ ਬਹਿਰਾ ਸਾਡੇ ਦੇਸ਼ ਦਾ ਨਾਮ ਉੱਚਾ ਕਰੇਗਾ, ਪਰ ਉਹ ਅੱਜ ਕੰਮ ਹੋ ਰਿਹਾ ਏ। ਸੋ ਤੁਸੀਂ ਇਸ ਗਾਇਕ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਗਾਇਕ ਦੀ ਸਪੋਰਟ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਉਹਨਾਂ ਲੋਕਾਂ ਤੱਕ ਇਹ ਵੀਡੀਓ ਖਾਸ ਕਰਕੇ ਪਹੁੰਚਾਇਓ ਜੋ ਹਿੰਮਤ ਹਾਰ ਕੇ ਬੈਠੇ ਨੇ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।